Punjabi news Bani YouTube channel ਤੇ ਆਪ ਦਾ ਸਵਾਗਤ ਹੈ। Chief justice of India Gavai ਨੇ ਕਿਹਾ ਹੈ ਕਿ ਦਿੱਲੀ ਵਿੱਚ ਕੁੱਤਿਆਂ ਨੂੰ ਹਟਾਉਣ ਸੰਬੰਧੀ ਜੋ ਹੁਕਮ ਦਿੱਤਾ ਹੈ, ਸੁਪਰੀਮ ਕੋਰਟ ਉਸ ਤੇ ਦੁਬਾਰਾ ਵਿਚਾਰ ਕਰੇਗੀ। ਸੁਤੰਤਰਤਾ ਦਿਵਸ ਦੇ ਮੌਕੇ ਤੇ ਮੀਟ ਦੀਆਂ ਦੁਕਾਨਾਂ ਬੰਦ ਰਹਿਣਗੀਆਂ। ਬਿਹਾਰ ਵਿੱਚ ਸੌ ਘਰ ਗੰਗਾ ਨਦੀ ਵਿੱਚ ਡੁੱਬ ਗਏ ਹਨ। ਤਿੰਨ ਰਾਜਾਂ ਨੂੰ ਅਵਾਰਾ ਕੁੱਤਿਆਂ ਦੇ ਸੰਬੰਧੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਤੇ ਦੇਸ਼ ਦੇ ਅੰਦਰ ਇੱਕ ਕਰੋੜ ਤਰਵੰਜਾ ਲੱਖ ਅਵਾਰਾ ਕੁੱਤੇ ਘੁੰਮ ਰਹੇ ਹਨ। ਪੰਦਰਾਂ ਅਗਸਤ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਾਲ ਕਿਲੇ ਤੋਂ ਬਾਰ੍ਹਵੀਂ ਵਾਰ ਸੰਬੋਧਨ ਕਰਨਗੇ। ਵਿਰੋਧੀ ਧਿਰ ਨੇ ਆਪਣਾ ਉਪ ਰਾਸ਼ਟਰਪਤੀ ਦਾ ਉਮੀਦਵਾਰ ਖੜ੍ਹਾ ਕਰਨ ਦਾ ਐਲਾਨ ਕਰ ਦਿੱਤਾ ਹੈ। ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਅਮਰੀਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਗ੍ਰਿਫਤਾਰ ਕਰਨ ਤੇ ਪੰਜਾਹ ਮਿਲੀਅਨ ਡਾਲਰ ਦਾ ਇਨਾਮ ਰੱਖਿਆ ਹੈ ਤੇ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੇ ਕਿਹਾ ਕਿ ਮੈਂ ਇੰਤਜ਼ਾਰ ਕਰ ਰਿਹਾ ਹਾਂ। ਗਰੋਕ ਏ ਆਈ ਨੇ ਟਰੰਪ ਨੂੰ ਦੁਨੀਆ ਦਾ ਸਭ ਤੋਂ ਖਤਰਨਾਕ ਆਦਮੀ ਦੱਸਿਆ ਹੈ। ਆਈ ਸੀ ਸੀ ਰੈਂਕ ਵਿੱਚ ਰੋਹਿਤ ਸ਼ਰਮਾ ਨੰਬਰ ਦੋ ਤੇ, ਜਦਕਿ ਸ਼ੁਭਮਨ ਗਿੱਲ ਨੰਬਰ ਇੱਕ ਤੇ ਬਰਕਰਾਰ ਹਨ। ਵੈਸਟ ਇੰਡੀਜ਼ ਟੀਮ ਨੇ ਪਾਕਿਸਤਾਨ ਨੂੰ ਚੌਂਤੀ ਸਾਲ ਬਾਅਦ ਵਨਡੇ ਸੀਰੀਜ਼ ਵਿੱਚ ਹਰਾਇਆ ਹੈ।